ਜੋ ਬੀਤੇ ਦਿਨੀ ਧਾਮੀ ਸਾਹਿਬ ਹੋਰਾਂ ਦਾ, ਉਸ ਤੋਂ ਬਾਅਦ ਦੇ ਵਿੱਚ ਕਿਰਪਾਲ ਸਿੰਘ ਬਡੂੰਗਰ ਹੋਰਾਂ ਦਾ ਜਿਹੜਾ ਅਸਤੀਫਾ ਆਉਂਦਾ, ਪਹਿਲਾਂ ਤਾਂ ਇਸ ਅਸਤੀਫੇ ਨੂੰ ਕਿੱਦਾਂ ਦੇਖਦੇ ਹੋ? ਹੂੰ
ਤੇ ਉਹਨਾਂ ਨੂੰ ਦੋਹਾਂ ਵਿੱਚੋਂ ਇੱਕ ਦੀ ਚੋਣ ਕਰਨੀ ਓ ਪੈਣੀ ਸੀ।
ਹੂੰ
ਜਾਂ ਤਾਂ ਉਹ ਅਕਾਲ ਤਖਤ ਤੋਂ ਬੇਮੁਖ ਹੁੰਦੇ ਜਾਂ ਫਿਰ akali dal ਦੀ ਮਤਲਬ ਜਿਹੜੀ ਹੈ ਲੀਡਰਸ਼ਿਪ ਹੈ ਉਹ ਤੋਂ ਬੇਮੁਖ ਹੋ ਕੇ ਇੱਕ ਪਾਸੇ ਖੜਦੇ।
ਹੂੰ
ਉਹਨਾਂ ਕੋਲ ਚਾਰ akali dal ਦੇ ਲੀਡਰ ਅੱਜ ਗਏ ਸੀ।
ਹੂੰ
ਉਹਨਾਂ ਚਾਰੇ ਆਗੂਆਂ ਨੂੰ ਉਹਨਾਂ ਨੇ ਸਪਸ਼ਟ ਆਪਣਾ ਫੈਸਲਾ ਸੁਣਾ ਦਿੱਤਾ ਕਿ ਮੈਂ ਆਪਣਾ ਅਸਤੀਫਾ ਕਿਸੇ ਕੀਮਤ ਉੱਤੇ ਵਾਪਸ ਨਹੀਂ ਲੈ ਸਕਦਾ, ਕਿਉਂਕਿ ਮੈਂ ਮਹਿਸੂਸ ਕਰਦਾ ਕਿ ਮੈਂ ਜੇ ਅਕਾਲ ਤਖਤ ਨੂੰ ਪਿੱਠ ਦਿਖਾਉਣ ਦਾ ਯਤਨ ਕਰਾਂਗਾ ਤਾਂ ਸਿੱਖ ਸੰਗਤ ਜਿਹੜੀ ਆ ਉਹ ਮੈਨੂੰ ਕਦਾਚਿਤ ਵੀ ਮਾਫ ਨਹੀਂ ਕਰੇਗੀ ਤੇ ਇਤਿਹਾਸ ਦੇ ਅੰਦਰ ਮੈਂ ਕਲੰਕਿਤ ਹੋ ਜਾਵਾਂਗਾ।
ਹੂੰ
ਬਡੂੰਗਰ ਸਾਹਿਬ ਤੇ ਧਾਮੀ ਸਾਹਿਬ ਰਿਜ਼ਾਈਨ ਕਰ ਗਏ, ਪਰ ਪੰਜ ਮੈਂਬਰ ਜਿਹੜੇ ਨੇ ਉਹਨਾਂ ਨੇ ਅਕਾਲ ਤਖਤ ਸਾਹਿਬ ਨੂੰ ਲਿਖ ਕੇ ਦੇ ਦਿੱਤਾ ਕਿ ਬਾਦਲ akali dal ਦਾ ਧੜਾ ਜਿਹੜਾ ਉਹ ਸੱਤ ਮੈਂਬਰੀ ਕਮੇਟੀ ਨੂੰ ਮਾਨਤਾ ਦੇਣ ਲਈ ਤਿਆਰ ਨਹੀਂ, ਉਹਨਾਂ ਰਾਹੀਂ ਭਰਤੀ ਕਰਨ ਲਈ ਤਿਆਰ ਨਹੀਂ।
ਹੂੰ
ਤੇ ਮੈਨੂੰ ਲੱਗਦਾ ਉਹ ਪੰਜ ਮੈਂਬਰਾਂ ਨੂੰ ਵੀ ਜਥੇਦਾਰ ਅਕਾਲ ਤਖਤ ਕਹਿ ਸਾਹਿਬ ਕਹਿ ਸਕਦੇ ਨੇ ਕਿ ਤੁਸੀਂ ਆਪਣੇ ਤੌਰ ਤੇ ਪੰਥ ਦੀ ਭਰਤੀ ਕਰਕੇ, ਵਰਕਰਾਂ ਦੀ ਭਰਤੀ ਕਰਕੇ ਇੱਕ ਨਵਾਂ akali dal ਜਿਹੜਾ ਕੌਮ ਨੂੰ ਦਿਓ, ਜਿਹੜਾ ਅਕਾਲ ਤਖਤ ਨੂੰ ਸਨਮੁਖ ਹੋਵੇ।
ਹੂੰ ਹੂੰ
ਅਜਿਹਾ ਕੁਝ ਹੋ ਜਾਣ ਦੀ ਸੰਭਾਵਨਾ ਲੱਗਦੀ ਹੈ।
ਦੋ ਦਸੰਬਰ ਦੇ ਫੈਸਲਿਆਂ ਨੂੰ ਲੈ ਕੇ ਜਿਸ ਤਰੀਕੇ ਦਾ ਵੱਖ-ਵੱਖ ਘਟਨਾਵਾਂ ਜਾਂ ਵੱਖ-ਵੱਖ ਪ੍ਰਤੀਕਰਮ ਸਾਹਮਣੇ ਆ ਰਹੇ ਨੇ, ਖਾਸ ਕਰਕੇ ਜਿਸ ਵੇਲੇ ਬੀਤੇ ਦਿਨੀ ਐਸਜੀਪੀਸੀ ਦੇ ਪ੍ਰਧਾਨ Harjinder Singh Dhami ਹੋਰਾਂ ਦੇ ਵੱਲੋਂ ਅਸਤੀਫਾ ਦੇ ਦਿੱਤਾ ਜਾਂਦਾ ਹੈ, ਹਾਲਾਂਕਿ ਉਹਨਾਂ ਤੋਂ ਬਾਅਦ ਦੇ ਵਿੱਚ ਕਿਰਪਾਲ ਸਿੰਘ ਬਡੂੰਗਰ ਹੋਰਾਂ ਦੇ ਵੱਲੋਂ ਵੀ ਜਿਹੜਾ ਹੈ ਉਹ ਆਪਣਾ ਅਸਤੀਫਾ ਭੇਜਿਆ ਜਾਂਦਾ ਹੈ ਤੇ ਮੰਗ ਕੀਤੀ ਜਾਂਦੀ ਹੈ ਕਿ ਉਹਨਾਂ ਨੂੰ ਸੱਤ ਮੈਂਬਰੀ ਕਮੇਟੀ ਤੋਂ ਜਿਹੜਾ ਹੈ ਉਹ ਫਾਰਗ ਕੀਤਾ ਜਾਵੇ। ਸੋ ਕੀ ਆਖਿਰ ਇਹ ਮਾਹੌਲ ਚੱਲ ਰਿਹਾ ਹੈ ਜਾਂ ਕਿਉਂ ਜਿਹੜੇ ਇੱਕ ਦੇ ਬਾਅਦ ਇੱਕ ਜਿਹੜੇ ਆ ਸੱਤ ਮੈਂਬਰੀ ਕਮੇਟੀ ਦੇ ਇਹ ਮੈਂਬਰ ਜਿਹੜੇ ਨੇ ਆਪਣੇ ਅਸਤੀਫੇ ਦੇ ਰਹੇ ਨੇ, ਕੀ ਇਹਨਾਂ ਅਸਤੀਫਿਆਂ ਦੇ ਮਾਇਨੇ ਨੇ? ਇਸ ਸਾਰੇ ਦੇ ਬਾਬਤ ਅਸੀਂ ਗੱਲਬਾਤ ਕਰਾਂਗੇ ਸਰਦਾਰ ਕਰਨੈਲ ਸਿੰਘ ਜੀ ਪੰਜੋਲੀ ਹੋਰਾਂ ਦੇ ਨਾਲ, ਸਾਡੇ ਨਾਲ ਫੋਨ ਕਾਲ ਤੇ ਮੌਜੂਦ ਨੇ। ਸਭ ਤੋਂ ਪਹਿਲਾਂ ਸਵਾਗਤ ਕਰਾਂਗੇ ਉਹਨਾਂ ਦਾ। ਸਵਾਗਤ ਹੈ ਜੀ ਅਕਾਲ ਚੈਨਲ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਤੇ ਅਕਾਲ ਚੈਨਲ ਦੇ ਸਾਰੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ।
ਜੀ ਬਿਲਕੁਲ। ਸੋ ਭਾਈ ਸਾਹਿਬ, ਜੋ ਬੀਤੇ ਦਿਨੀ ਧਾਮੀ ਸਾਹਿਬ ਹੋਰਾਂ ਦਾ, ਉਸ ਤੋਂ ਬਾਅਦ ਦੇ ਵਿੱਚ ਕਿਰਪਾਲ ਸਿੰਘ ਬਡੂੰਗਰ ਹੋਰਾਂ ਦਾ ਜਿਹੜਾ ਅਸਤੀਫਾ ਆਉਂਦਾ, ਪਹਿਲਾਂ ਤਾਂ ਇਸ ਅਸਤੀਫੇ ਨੂੰ ਕਿੱਦਾਂ ਦੇਖਦੇ ਹੋ?
ਦੇਖੋ, ਅਸਲ ਵਿੱਚ ਗੱਲ ਇਹ ਹੈ ਬਈ ਅਕਾਲ ਤਖਤ ਸਾਹਿਬ ਜੀ ਨੇ ਦੋ ਦਸੰਬਰ ਨੂੰ ਜੋ ਹੁਕਮਨਾਮੇ ਜਾਰੀ ਕੀਤੇ ਸੀ, ਆਦੇਸ਼ ਦਿੱਤੇ ਸਨ, ਉਹਨਾਂ ਨੂੰ ਇਨ ਬਿਨ ਲਾਗੂ ਕਰਾਉਣ ਦੇ ਲਈ ਜਿਹੜੀ ਸੱਤ ਮੈਂਬਰੀ ਕਮੇਟੀ ਬਣਾਈ ਸੀ, ਅਸਲ ਵਿੱਚ ਇੱਕ ਧੜਾ ਜਿਹਦੀ ਅਗਵਾਈ ਸੁਖਬੀਰ ਸਿੰਘ ਬਾਦਲ ਜਾਂ ਬਲਵਿੰਦਰ ਸਿੰਘ ਭੂੰਦੜ ਕਰ ਰਹੇ ਨੇ, ਉਹ ਸੱਤ ਮੈਂਬਰੀ ਕਮੇਟੀ ਨੂੰ ਨਾ ਮਾਨਤਾ ਦੇਣ ਲਈ ਤਿਆਰ ਨੇ, ਨਾ ਉਹਨਾਂ ਦੀ ਭਰਤੀ ਦੀ ਗੱਲ ਨੂੰ ਮੰਨਣ ਲਈ ਤਿਆਰ ਨੇ।
ਹੂੰ ਹੂੰ ਹੂੰ
ਬਾਰ-ਬਾਰ ਧਾਮੀ ਸਾਹਿਬ ਤੇ ਇਹ ਦਬਾਅ ਪਾਇਆ ਜਾ ਰਿਹਾ ਸੀ ਕਿ ਤੁਸੀਂ ਸੱਤ ਮੈਂਬਰੀ ਕਮੇਟੀ ਵਾਲਾ ਰੇੜਕਾ ਜਿਹੜਾ ਇਹਨੂੰ ਮੁਕਾਓ, ਇਹਨੂੰ ਬੰਦ ਕਰੋ, ਅਸੀਂ ਭਰਤੀ ਕਰ ਲਈ, ਜਿਹੜੀ ਭਰਤੀ ਅਸੀਂ ਕਰ ਲਈ ਬਸ ਉਸ ਨੂੰ ਪ੍ਰਵਾਨ ਕਰੋ।
ਹੂੰ
ਇਸ ਕਰਕੇ ਮੈਂ ਸਮਝਦਾ ਕਿ ਜਿਸ ਕਿਸਮ ਦਾ ਪ੍ਰੈਸ਼ਰ ਜਿਸ ਕਿਸਮ ਦਾ ਪ੍ਰੈਸ਼ਰ Harjinder Singh Dhami ਉਹਨਾਂ ਦੇ ਉੱਤੇ ਸੀ, ਉਹ ਪ੍ਰੈਸ਼ਰ ਦੇ ਸਾਹਮਣੇ ਇੱਕ ਪਾਸੇ ਉਹਨਾਂ ਦੇ ਸਾਹਮਣੇ Akal takht sahib ਦੇ ਦੋ ਦਸੰਬਰ ਦੇ ਹੁਕਮਨਾਮੇ ਦਾ ਮਸਲਾ ਸੀ, ਦੂਜੇ ਪਾਸੇ ਉਹਨਾਂ ਦੀ ਪਾਰਟੀ ਸੀ ਜਿਹੜੀ ਪਾਰਟੀ ਵਿੱਚ ਉਹ ਲਗਾਤਾਰ ਕੰਮ ਕਰਦੇ ਆ ਰਹੇ ਸਨ, ਤੇ ਉਹਨਾਂ ਨੂੰ ਦੋਹਾਂ ਵਿੱਚੋਂ ਇੱਕ ਦੀ ਚੋਣ ਕਰਨੀ ਓ ਪੈਣੀ ਸੀ।
ਹੂੰ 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 ਜੀ ਹੂੰ ਹੂੰ
ਜਾਂ ਤਾਂ ਉਹ ਅਕਾਲ ਤਖਤ ਤੋਂ ਬੇਮੁਖ ਹੁੰਦੇ ਜਾਂ ਫਿਰ akali dal ਦੀ ਮਤਲਬ ਜਿਹੜੀ ਹੈ ਲੀਡਰਸ਼ਿਪ ਹੈ ਉਹ ਤੋਂ ਬੇਮੁਖ ਹੋ ਕੇ ਇੱਕ ਪਾਸੇ ਖੜਦੇ।
ਹੂੰ ਹੂੰ
ਤੇ ਉਹਨਾਂ ਨੇ ਉਹਨਾਂ ਨੇ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਨੂੰ ਪ੍ਰਵਾਨ ਕਰਕੇ ਅਕਾਲ ਤਖਤ ਸਨਮੁਖ ਖੜਨ ਦਾ ਫੈਸਲਾ ਕੀਤਾ।
ਹੂੰ
ਇਸ ਕਰਕੇ ਉਹਨਾਂ ਨੇ ਅਸਤੀਫਾ ਦਿੱਤਾ। ਉਹਨਾਂ ਦੀ ਇਹ akali dal ਦੀ ਲੀਡਰਸ਼ਿਪ ਦੀ ਪ੍ਰੈਸ਼ਰ ਹੈ ਜਿਹੜਾ ਤਾਂ ਉਹਨਾਂ ਤੇ ਦਬਾਅ ਜਿਹੜਾ ਪਾਇਆ ਜਾ ਰਿਹਾ ਸੀ, ਉਹਦਾ ਅਸਲ ਵਿੱਚ ਨਤੀਜਾ ਇਹ।
ਬਿਲਕੁਲ। ਸੋ ਜਿਸ ਤਰੀਕੇ ਨਾਲ ਅੱਜ ਬਕਾਇਦਾ akali dal ਦਾ ਇੱਕ ਵਫਦ ਵੀ ਪਹੁੰਚਿਆ ਉਹਨਾਂ ਦੇ ਘਰ, ਕੀ ਸਮਝਦੇ ਹੋ ਉਹਨਾਂ ਨੂੰ ਵਾਪਸ ਲਿਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ? ਤੇ ਜਿਹੜਾ akali dal ਦਾ ਵਫਦ ਗਿਆ, ਕਿਉਂ ਤੁਹਾਨੂੰ ਕਿਉਂ ਲੱਗਦਾ ਵੀ ਉਹ ਦੁਬਾਰਾ Harjinder Singh Dhami ਹੋਰਾਂ ਨਾਲ ਇਸ ਤਰੀਕੇ ਨਾਲ ਮੀਟਿੰਗ ਕਰ ਰਹੇ ਆ, ਜਾਂ ਕੀ ਉਹਨਾਂ ਤੇ ਇਹ ਦਬਾਅ ਬਣਾਇਆ ਜਾ ਸਕਦਾ ਹੈ ਕਿ ਵਾਪਸ ਤੁਸੀਂ ਆਪਣਾ ਜਿਹੜਾ ਅਸਤੀਫਾ ਹੈ ਉਸ ਤੋਂ ਹਟਾ ਦਿਓ ਜਾਂ ਕਿੱਦਾਂ?
ਉਹਨਾਂ ਕੋਲ ਚਾਰ akali dal ਦੇ ਲੀਡਰ ਅੱਜ ਗਏ ਸੀ।
ਹੂੰ
ਉਹਨਾਂ ਚਾਰੇ ਆਗੂਆਂ ਨੂੰ ਉਹਨਾਂ ਨੇ ਸਪਸ਼ਟ ਆਪਣਾ ਫੈਸਲਾ ਸੁਣਾ ਦਿੱਤਾ ਕਿ ਮੈਂ ਆਪਣਾ ਅਸਤੀਫਾ ਕਿਸੇ ਕੀਮਤ ਉੱਤੇ ਵਾਪਸ ਨਹੀਂ ਲੈ ਸਕਦਾ, ਕਿਉਂਕਿ ਮੈਂ ਮਹਿਸੂਸ ਕਰਦਾ ਕਿ ਮੈਂ ਜੇ ਅਕਾਲ ਤਖਤ ਨੂੰ ਪਿੱਠ ਦਿਖਾਉਣ ਦਾ ਯਤਨ ਕਰਾਂਗਾ ਤਾਂ ਸਿੱਖ ਸੰਗਤ ਜਿਹੜੀ ਆ ਉਹ ਮੈਨੂੰ ਕਦਾਚਿਤ ਵੀ ਮਾਫ ਨਹੀਂ ਕਰੇਗੀ ਤੇ ਇਤਿਹਾਸ ਦੇ ਅੰਦਰ ਮੈਂ ਕਲੰਕਿਤ ਹੋ ਜਾਵਾਂਗਾ।
ਹੂੰ ਹੂੰ
ਇਸ ਕਰਕੇ ਤੁਸੀਂ akali dal ਦੀ ਲੀਡਰਸ਼ਿਪ ਜਿਹੜੀ ਹੈ ਉਹ ਸੱਤ ਮੈਂਬਰੀ ਕਮੇਟੀ ਦੇ ਰਾਹੀਂ ਭਰਤੀ ਕਰਨ ਲਈ ਕਰਨੀ, ਤੇ ਮੈਂ ਇਸ ਕਰਕੇ ਇਸ ਅਹੁਦੇ ਤੇ ਹੁਣ ਨਹੀਂ ਰਹਿ ਸਕਦਾ।
ਜੀ
ਉਹਨਾਂ ਨੇ akali dal ਦੀ ਲੀਡਰਸ਼ਿਪ ਨੂੰ ਬੜਾ ਸਪਸ਼ਟ ਸ਼ਬਦਾਂ ਵਿੱਚ ਜਵਾਬ ਦੇ ਦਿੱਤਾ, ਉਹ ਆਪਣਾ ਅਸਤੀਫਾ ਹੁਣ ਵਾਪਸ ਨਹੀਂ ਲੈਣਗੇ।
ਹੂੰ ਬਿਲਕੁਲ। ਸੋ ਭਾਈ ਸਾਹਿਬ ਜੀ, ਆਪਾਂ ਦੇਖੀਏ ਕਿ ਜਿਸ ਤਰੀਕੇ ਨਾਲ ਹੁਣ ਦਬਾਅ ਬਣਾਇਆ ਜਾ ਰਿਹਾ ਜਾਂ ਜਿਸ ਤਰੀਕੇ ਨਾਲ ਤੁਸੀਂ ਦੱਸਿਆ ਕਿ ਖਾਸ ਕਰਕੇ ਜਿਹੜਾ ਹੈ akali dal ਦੇ ਵੱਲੋਂ ਇਹ ਦਬਾਅ ਬਣਾਇਆ ਜਾ ਰਿਹਾ ਕਿ ਸੱਤ ਮੈਂਬਰੀ ਕਮੇਟੀ ਨੂੰ ਜਿਹੜਾ ਹੈ ਉਹਦਾ ਰੇੜਕਾ ਹਟਾਇਆ ਜਾਵੇ। ਜਿਸ ਤਰ੍ਹਾਂ ਪਹਿਲਾਂ ਵੀ ਹਾਲਾਂਕਿ ਇਹ ਜਿਹੜੇ ਸਵਾਲ ਉਹ ਉੱਠਦੇ ਰਹੇ ਕਿ ਬਾਦਲ ਦਾ ਧੜਾ, ਜਿਹੜਾ ਬਾਦਲ ਧੜਾ ਏ, ਉਹਦਾ ਕਿਤੇ ਨਾ ਕਿਤੇ ਐਸਜੀਪੀਸੀ ਤੇ ਕੰਟਰੋਲ ਹੈ, ਜਾਂ ਐਂ ਕਹਿ ਲਈਏ ਵੀ ਐਸਜੀਪੀਸੀ ਪ੍ਰਧਾਨ ਤੇ ਉਹ ਆਪਦਾ ਦਬਾਅ ਰੱਖਦੇ ਆ, ਕੀ ਇਹ ਦਬਾਅ ਸ਼ੁਰੂ ਤੋਂ ਹੀ ਸੀਗਾ?
ਦੇਖੋ, ਜਥੇਦਾਰ ਗੁਰਚਰਨ ਸਿੰਘ ਟੌਹੜਾ ਤੋਂ ਬਾਅਦ ਜਿੰਨੇ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਬਣੇ ਜਾਂ ਜਿੰਨੇ ਵੀ ਭਾਈ ਰਣਜੀਤ ਸਿੰਘ ਤੋਂ ਬਾਅਦ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੇ ਰੁਤਬੇ ਤੇ ਸੁਭਾਇਮਾਨ ਹੋਏ, ਉਹ ਸਾਰਿਆਂ ਤੋਂ ਹੀ ਗਲਤ ਫੈਸਲੇ ਕਰਾਉਣ ਲਈ ਪ੍ਰਧਾਨ ਤੋਂ ਵੀ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੋਂ ਵੀ ਲਗਾਤਾਰ ਬਾਦਲ ਪਰਿਵਾਰ ਨੇ ਤੇ ਬਾਦਲ ਧੜੇ ਨੇ ਇਹ ਲਗਾਤਾਰ ਦਬਾਅ ਜਾਰੀ ਰੱਖੇ ਨੇ।
ਹੂੰ ਹੂੰ
ਔਰ ਤੁਹਾਡੇ ਸਾਹਮਣੇ ਵੱਡੀ ਮਿਸਾਲ ਹੈ ਇਸ ਗੱਲ ਦੀ ਕਿ ਸਰਸੇ ਵਾਲੇ ਸਾਧ ਨੂੰ ਮਾਫੀਨਾਮਾ ਦਿਵਾਉਣ ਲਈ ਗਿਆਨੀ ਗੁਰਬਚਨ ਸਿੰਘ ਨੂੰ ਤੇ ਗਿਆਨੀ ਗੁਰਮੁਖ ਸਿੰਘ ਉਹਨਾਂ ਨੂੰ ਆਪਣੇ ਘਰ ਬੁਲਾ ਕੇ ਉਹਨਾਂ ਨੂੰ ਹਦਾਇਤ ਕੀਤੀ ਸੀ ਕਿ ਤੁਸੀਂ ਸਰਸੇ ਵਾਲੇ ਪਖੰਡੀ ਸਾਧ ਨੂੰ, ਜਿਹਨੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਮਤਲਬ ਆਪਣਾ ਸਰੂਪ ਦੀ ਬੇਅਦਬੀ ਕੀਤੀ, ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਦਾ ਸਵਾਂਗ ਰਚਾਇਆ, ਤੇ ਮੈਂ ਸਮਝਦਾ ਉਹ ਲਗਾਤਾਰ ਹੀ ਆਪਣੀ ਸੌੜੀ ਤੇ ਖੁਦਗਰਜ਼ ਰਾਜਨੀਤੀ ਦਾ ਫਾਇਦਾ ਲੈਣ ਖਾਤਰ ਉਹ ਜਥੇਦਾਰਾਂ ਦਾ ਅਪਮਾਨ ਵੀ ਕਰਦੇ ਰਹੇ ਤੇ ਉਹਨਾਂ ਦੀ ਦੁਰਵਰਤੋਂ ਵੀ, ਜਥੇਦਾਰਾਂ ਦੀ ਤਾਂ ਅਧਿਕਾਰਾਂ ਦੀ ਦੁਰਵਰਤੋਂ ਕਰਵਾਉਂਦੇ ਰਹੇ, ਤੇ ਇਹ ਦਬਾਅ ਮੁੱਢ ਤੋਂ ਲਗਾਤਾਰ ਉਹਨਾਂ ਵੱਲੋਂ ਕੀਤਾ ਜਾਂਦਾ ਰਿਹਾ।
ਹੂੰ ਕਰਾਈ। ਹੂੰ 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 ਬਿਲਕੁਲ। ਸੋ ਜਿਸ ਤਰੀਕੇ ਦੇ ਨਾਲ ਲਗਾਤਾਰ ਜਿਹੜੇ ਆ ਉਹ ਸੱਤ ਮੈਂਬਰੀ ਕਮੇਟੀ ਦੇ ਮੈਂਬਰਾਂ ਦੇ ਅਸਤੀਫੇ ਆ ਰਹੇ ਆ, ਤੇ ਇਹਦਾ ਕੀ ਕੀ ਆਉਣ ਵਾਲੇ ਦਿਨਾਂ 'ਚ ਕਿਸ ਤਰੀਕੇ ਦਾ ਸਿੱਟਾ ਸਮਝਦੇ ਹੋ? ਕਿਉਂਕਿ ਜਿਹੜਾ ਹਾਲਾਂਕਿ ਪੂਰੀ ਜ਼ਿੰਮੇਵਾਰੀ ਸੀ, ਜਿਹੜੀ ਨਿਗਰਾਨੀ ਸੀ akali dal ਦੇ ਦੁਬਾਰਾ ਨਿਰਮਾਣ ਦੀ, ਉਹ ਇਸੇ ਜਿਹੜੇ ਕਮੇਟੀ ਦੇ ਉਹ ਅਧੀਨ ਹੋਣੀ ਸੀਗੀ। ਕੀ ਇਹ ਜਿਹੜੀ ਭਰਤੀ ਜਿਸ ਤਰੀਕੇ ਨਾਲ ਉਹਨਾਂ ਨੇ ਕਰ ਲਈ ਆਪਣੀ, ਜੇ ਮੈਂਬਰ ਜਿਹੜੀ ਸੱਤ ਮੈਂਬਰੀ ਕਮੇਟੀ ਆ ਉਹ ਨਹੀਂ ਰਹਿੰਦੀ, ਜੇਕਰ ਸਾਰੇ ਮੈਂਬਰ ਆਉਣ ਵਾਲੇ ਦਿਨਾਂ 'ਚ ਅਸਤੀਫਾ ਦਿੰਦੇ ਆ, ਤੇ ਜਿਹੜੀ ਉਹਨਾਂ ਨੇ ਫਿਰ ਆਪਣੀ ਭਰਤੀ ਕਰ ਲਈ ਉਹ ਉਸੇ ਤਰੀਕੇ ਨਾਲ ਮਨਜ਼ੂਰ ਹੋ ਜਾਏਗੀ?
ਦੇਖੋ, ਉਹਨਾਂ ਦੀ ਤਾਂ ਭਰਤੀ ਨਿਰੀ ਬੋਗਸ ਹੈ, ਅਕਾਲ ਤਖਤ ਸਾਹਿਬ ਨਾਲ ਨਿਰਾ ਧੋਖਾ ਹੈ, ਸੰਗਤ ਨਾਲ ਵਿਸ਼ਵਾਸਘਾਤ ਹੈ। ਤੇ ਭਰ ਤੁਸੀਂ ਤੁਹਾਨੂੰ ਸ਼ਾਇਦ ਯਾਦ ਹੋਏਗਾ ਜਿਹੜੀ ਪਾਰਲੀਮੈਂਟ ਦੀਆਂ ਮਤਲਬ ਹੁਣ ਪਿਛਲੇ ਸਮੇਂ ਵਿੱਚ ਚੋਣਾਂ ਹੋਈਆਂ ਨੇ, ਉਹਨਾਂ ਚੋਣਾਂ ਵਿੱਚ akali dal ਨੂੰ ਅਠਾਰਾਂ ਲੱਖ ਵੋਟ ਪਈ ਹੈ ਤੇ ਉਹਨਾਂ ਦੀ ਜ਼ਮਾਨਤ ਤੱਕ ਜ਼ਬਤ ਹੋ ਗਈ।
ਜੀ, ਹੂੰ ਹੂੰ ਹੂੰ
ਅਠਾਰਾਂ ਲੱਖ ਉਦੋਂ ਪਈ ਜਦੋਂ ਸੁਧਾਰ ਲਹਿਰ ਵਾਲੇ ਆਗੂ ਸਾਰੇ ਉਹਨਾਂ ਦੇ ਨਾਲ ਸੀ, ਤੇ ਉਹ ਦਾਅਵਾ ਕਰਦੇ ਨੇ ਕਿ ਜੀ ਅਸੀਂ ਪੈਂਤੀ ਲੱਖ ਭਰਤੀ ਕਰ ਲਿਆ ਬੰਦਾ, ਤੇ ਵੋਟ ਤਾਂ ਅਠਾਰਾਂ ਲੱਖ ਪਈ ਹੈ।
ਹੂੰ
ਅਠਾਰਾਂ ਲੱਖ ਵਿੱਚੋਂ ਵੀ ਅੱਧ ਤੋਂ ਵੱਧ ਵੱਡੀ ਲੀਡਰਸ਼ਿਪ ਬਾਹਰ ਨਿਕਲ ਗਈ ਤੇ ਅਠਾਰਾਂ ਲੱਖ ਭਰਤੀ ਕਿੱਥੇ ਗਈ? ਇਹ ਨਿਰਾ ਧੋਖਾ ਕਰ ਰਹੇ ਨੇ, ਕੌਮ ਦੇ ਨਾਲ ਫਰੇਬ ਕਰ ਰਹੇ ਨੇ।
ਹੂੰ
ਸੋ ਮੈਂ ਸਮਝਦਾ ਕਿ ਮੌਜੂਦਾ ਸਮੇਂ ਦੇ ਵਿੱਚ ਕੌਮ ਨੂੰ ਇਕਜੁੱਟ ਹੋ ਕੇ ਇਹੋ ਜਿਹੇ ਲੋਕਾਂ ਦੇ ਖਿਲਾਫ ਜਿਹੜੇ ਅਕਾਲ ਤਖਤ ਸਾਹਿਬ ਦੇ ਆਦੇਸ਼ਾਂ ਨੂੰ ਪ੍ਰਵਾਨ ਕਰਨ ਲਈ ਤਿਆਰ ਨਹੀਂ, ਮੰਨਣ ਲਈ ਤਿਆਰ ਨਹੀਂ, ਉਹਨਾਂ ਦੇ ਵਿਰੋਧ ਵਿੱਚ ਆਪਣਾ ਫਤਵਾ ਦੇਣਾ ਚਾਹੀਦਾ।
ਜੀ।
ਜਿੱਥੋਂ ਤੱਕ ਸੱਤ ਮੈਂਬਰੀ ਕਮੇਟੀ ਦਾ ਸਵਾਲ ਹੈ, ਉਹਨਾਂ ਵਿੱਚੋਂ ਭਾਵੇਂ ਬਡੂੰਗਰ ਸਾਹਿਬ ਤੇ Dhami ਸਾਹਿਬ ਰਿਜ਼ਾਈਨ ਕਰ ਗਏ, ਪਰ ਪੰਜ ਮੈਂਬਰ ਜਿਹੜੇ ਨੇ ਉਹਨਾਂ ਨੇ ਅਕਾਲ ਤਖਤ ਸਾਹਿਬ ਨੂੰ ਲਿਖ ਕੇ ਦੇ ਦਿੱਤਾ ਕਿ ਬਾਦਲ akali dal ਦਾ ਧੜਾ ਜਿਹੜਾ ਉਹ ਸੱਤ ਮੈਂਬਰੀ ਕਮੇਟੀ ਨੂੰ ਮਾਨਤਾ ਦੇਣ ਲਈ ਤਿਆਰ ਨਹੀਂ, ਉਹਨਾਂ ਰਾਹੀਂ ਭਰਤੀ ਕਰਨ ਲਈ ਤਿਆਰ ਨਹੀਂ।
ਹੂੰ
ਤੇ ਮੈਨੂੰ ਲੱਗਦਾ ਉਹ ਪੰਜ ਮੈਂਬਰਾਂ ਨੂੰ ਵੀ ਜਥੇਦਾਰ ਅਕਾਲ ਤਖਤ ਕਹਿ ਸਾਹਿਬ ਕਹਿ ਸਕਦੇ ਨੇ ਕਿ ਤੁਸੀਂ ਆਪਣੇ ਤੌਰ ਤੇ ਪੰਥ ਦੀ ਭਰਤੀ ਕਰਕੇ, ਵਰਕਰਾਂ ਦੀ ਭਰਤੀ ਕਰਕੇ ਇੱਕ ਨਵਾਂ akali dal ਜਿਹੜਾ ਉਹ ਕੌਮ ਨੂੰ ਦਿਓ, ਜਿਹੜਾ ਅਕਾਲ ਤਖਤ ਨੂੰ ਸਨਮੁਖ ਹੋਵੇ।
ਹੂੰ ਹੂੰ
ਅਜਿਹਾ ਕੁਝ ਹੋ ਜਾਣ ਦੀ ਸੰਭਾਵਨਾ ਲੱਗਦੀ ਹੈ।
ਜੀ ਬਿਲਕੁਲ। ਸੋ ਜ਼ਰੂਰ ਭਾਈ ਸਾਹਿਬ, ਜੇਕਰ ਤੁਸੀਂ ਸੰਗਤ ਨੂੰ ਕੁਝ ਕਹਿਣਾ ਚਾਹੁੰਦੇ ਹੋ ਅੰਤ ਦੇ ਵਿੱਚ।
ਦੇਖੋ, ਮੇਰੀ ਬੇਨਤੀ ਤਾਂ ਇਹ ਹੈ ਵੀ ਸਾਰੀ ਦੁਨੀਆ ਭਰ ਦੀ ਸੰਗਤ ਨੂੰ ਮੈਂ ਆਪ ਜੀ ਦੇ ਰਾਹੀਂ ਇਹ ਬੇਨਤੀ ਕਰਨਾ ਚਾਹੁੰਦਾ ਕਿ ਜਿਹੜਾ ਵੀ ਵਿਅਕਤੀ, ਜਿਹੜਾ ਵੀ ਧੜਾ ਅਕਾਲ ਤਖਤ ਦੇ ਆਦੇਸ਼ਾਂ ਨੂੰ ਮੰਨਣ ਤੋਂ ਇਨਕਾਰੀ ਹੈ, ਮੂੰਹ ਤੋੜਵਾਂ ਜਵਾਬ ਦਿੱਤਾ ਜਾਵੇ ਔਰ ਉਹਦਾ ਮੁਕੰਮਲ ਰੂਪ ਦੇ ਵਿੱਚ ਬਾਈਕਾਟ ਕੀਤਾ ਜਾਵੇ। ਮੇਰੀ ਇਹ ਗੁਜ਼ਾਰਿਸ਼ ਹੈ।
ਜੀ। ਸੋ ਭਾਈ ਸਾਹਿਬ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਸਮਾਂ ਦੇਣ ਦੇ ਲਈ। ਫਤਿਹ ਅਰਜ਼ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।